ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਭਵਾਨੀਗੜ੍ਹ ਤੋਂ ਇੱਕ ਤਸਵੀਰਾਂ, ਇੱਕ ਮਸਲਾ ਬਣਿਆ ਹੋਇਆ ਹੈ ਜੇ ਜਿੱਥੇ ਕਿ ਕਾਲੋ ਅਰਖ ਅ, ਸੁਣਿਆ ਕਿ ਕੋਈ ਇੱਥੇ ਕਿਸੇ ਸਿੱਖ ਬਾਣੇ ਦੇ ਵਿੱਚ ਮੁੰਡੇ ਵੱਲੋਂ ਕਿਸੇ ਬੱਚੇ ਨਾਲ ਦੁ+ਸ਼ਕ+ਰਮ ਕੀਤਾ ਗਿਆ ਤੇ ਇੱਥੇ ਤੁਸੀਂ ਦੇਖ ਸਕਦੇ ਹੋ, ਇੱਥੇ ਉਸ ਦੇ ਸਬੰਧ ਵਿੱਚ ਆਲੋ ਅਰਖ ਦੇ ਤੇ ਉਰਾਂ ਪਰਾਂ ਦੇ ਹੋਰ ਲੋਕ ਇੱਥੇ ਇਕੱਤਰ ਨੇ। ਇਸ ਟਾਈਮ ਇਸੇ ਮਸਲੇ ਦੇ ਉੱਤੇ ਇੱਕ ਨਿਹੰਗ ਸਿੰਘ ਅ, ਫੌਜਾਂ ਆਈਆਂ ਸੀ, ਜਿਨ੍ਹਾਂ ਦੀ ਕੁਛ ਅਨਸਰਾਂ ਵੱਲੋਂ ਕੁੱਟਮਾਰ ਕੀਤੀ ਗਈ ਤੇ ਹੁਣ ਇੱਥੇ ਨਿਹੰਗ ਸਿੰਘ ਫੌਜਾਂ ਭਾਰੀ ਮਾਤਰਾ ਵਿੱਚ ਪਹੁੰਚੀਆਂ ਨੇ।
ਬਾਕੀ ਗੱਡੀਆਂ ਉਧਰ ਲਵਾ ਦਿਓ ਸਾਰੀਆਂ।
ਭਾਰੀ ਮਾਤਰਾ ਦੇ ਵਿੱਚ ਨਿਹੰਗ ਸਿੰਘ ਫੌਜਾਂ ਇੱਥੇ ਪਹੁੰਚੀਆਂ ਨੇ ਤੇ ਇਸ ਮਸਲੇ ਦੇ ਉੱਤੇ ਕਾਫੀ ਮਸਲਾ ਇਹ ਅ, ਭਖਿਆ ਹੋਇਆ, ਜਿਹੜਾ ਕਿ ਇੱਕ ਬਹੁਤ ਗੰਭੀਰ ਮਸਲਾ ਬਣਿਆ, ਉਹਦੇ ਸਬੰਧ ਦੇ ਵਿੱਚ ਗੱਲ ਕਰਾਂਗੇ ਜੀ। ਜਥੇਦਾਰ ਕਰਮਜੀਤ ਸਿੰਘ ਜੀ ਖੜੇ ਨੇ, ਪ੍ਰਧਾਨ ਅ, ਸੰਗਰੂਰ ਤੋਂ, ਇਹਨਾਂ ਨਾਲ ਗੱਲ ਕਰਾਂਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇੱਥੇ ਇੰਨਾ ਭਾਰੀ ਇਕੱਠ ਹੈ, ਕੀ ਮਸਲਾ ਬਣਿਆ?
ਇੱਥੇ ਪੁਸਤਕ ਵਿਅਕਤੀਆਂ ਵੱਲੋਂ ਨਾ ਸਾਡੇ ਜੋ ਨਿਹੰਗ ਸਿੰਘ ਸੀਗੇ ਦੋ ਭਚੰਗੀ, ਉਹ ਇੱਕ ਬਾਬਾ ਜੀ ਨਾਲ ਨਾ ਉਹ ਚੱਲ ਗਏ ਕਿਤੇ ਯਾਤਰਾ ਦੇ ਉੱਤੇ।
ਹਾਂਜੀ।
ਜਦੋਂ ਉਹ ਯਾਤਰਾ ਦੇ ਉੱਤੇ ਚੱਲ ਗਏ, ਇੱਕ ਤਾਂ ਇਹ ਸੀਗਾ ਭਚੰਗੀ ਤੇ ਇੱਕ ਆਹ ਭਚੰਗੀ, ਇਹ ਦੋਏ ਜਣੇ ਨਾ ਯਾਤਰਾ ਦੇ ਉੱਤੇ ਚੱਲ ਗਏ।
ਹਾਂਜੀ।
ਪਿੰਡ ਦਾ ਗ੍ਰੰਥੀ ਸੀਗਾ ਉਹ, ਬਾਣਾ ਪਾਇਆ ਹੋਇਆ ਸੀ। ਚਲੋ ਇਹਨਾਂ ਨੇ ਵੀ ਉਹਦਾ ਸਤਿਕਾਰ ਕੀਤਾ ਵੀ ਬਾਣੇ ਵਾਲੀ ਫੌਜ ਨਾਲ ਚੱਲੇ ਹਨਾ।
ਹਾਂਜੀ।
ਇਹ ਉਹਦੇ ਨਾਲ ਚੱਲ ਗਏ ਤੇ ਉਹ ਇਹਨਾਂ ਨੂੰ ਕਹਿ ਕੇ ਦਮਦਮਾ ਸਾਹਿਬ ਦਾ ਤੇ ਲੈ ਗਿਆ ਇਹਨਾਂ ਨੂੰ, ਮੈਨੂੰ ਲੱਗਦਾ ਉਹ ਸ੍ਰੀ ਅੰਮ੍ਰਿਤਸਰ ਸਾਹਿਬ।
ਹਾਂਜੀ।
ਉੱਥੇ ਲਿਜਾ ਕੇ ਉਹਨੇ ਨਾਲੇ ਤਾਂ ਇਹਨਾਂ ਦੇ ਉੱਤੇ ਲਾਇਆ ਚੋਰੀ ਦਾ ਇਲਜ਼ਾਮ ਵੀ ਇਹਨਾਂ ਨੇ ਖੰਜਰ ਚੋਰੀ ਕੀਤਾ।
ਅੱਛਾ ਜੀ। ਹਾਂਜੀ।
ਤੇ ਦੇਖੋ, ਖੰਜਰ ਚੋਰੀ ਕੀਤਾ ਬਾਬਾ ਜੀ, ਉਹਦੀ ਇਹ ਸਜ਼ਾ ਥੋੜੀ ਬਣਦੀ ਵੀ ਕੋਈ ਕਰਮ ਕਰੋ। ਉਹਦੇ ਉਹਦੇ ਇੱਕ ਵਿਅਕਤੀ ਨੇ, ਉਹਦੇ ਨਾਲ ਇੱਕ ਵਿਅਕਤੀ ਹੋਰ ਸੀਗਾ ਜਿਸ ਦਾ ਉਹਨੂੰ ਪਤਾ ਹੈ, ਉਹਨੇ ਇਸ ਬੱਚੇ ਨਾਲ ਕੁਕਰਮ ਕੀਤਾ।
ਹਾਂਜੀ। ਅੱਛਾ ਜੀ।
ਇਹਦੇ ਨਾਲ ਬਹੁਤ ਗਲਤ ਕੁਕਰਮ ਕੀਤਾ ਉਹਨੇ ਤੇ ਟ੍ਰੇਨ ਦੇ ਵਿੱਚ ਕੀਤਾ।
ਅੱਛਾ ਜੀ।
ਤੇ ਜਦੋਂ ਇਹਨਾਂ ਨੇ ਆ ਕੇ ਨਿਹੰਗ ਸਿੰਘ ਜਥੇਬੰਦੀ ਨੂੰ ਮਹਾਕਾਲ ਜਥੇਦਾਰ ਬਾਬਾ ਕਰਮਜੀਤ ਸਿੰਘ, ਜੋ ਕਿ ਚੌਂਤੇ ਬਾਬਾ ਕੁਲਵਿੰਦਰ ਸਿੰਘ ਚੌਂਤੇ ਵਾਲਿਆਂ ਦੀ ਫੌਜ ਆ, ਤੇ ਜਦੋਂ ਇਹ- ਤੇ ਇੱਕ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਨਨਕਾਣਾ ਸਾਹਿਬ ਵਾਲੇ, ਉਹਨਾਂ ਦੀ ਫੌਜ ਨਾਲ ਰਾਬਤਾ ਕੀਤਾ ਤੇ ਉੱਥੇ ਜਦੋਂ ਮਹਾਕਾਲ ਜੀ ਪਹੁੰਚੇ ਪਿੰਡ ਦੇ ਵਿੱਚ, ਗਏ ਪੰਚਾਇਤ ਨਾਲ, ਨਗਰ ਨਾਲ ਗੱਲਬਾਤ ਕੀਤੀ ਤੇ ਪਹਿਲਾਂ ਤਾਂ ਉਹ ਗ੍ਰਾਂਥੀ ਸਿੰਘ ਨੇ ਟ੍ਰੇਨ 'ਚ ਇਹਦਾ ਬਾਣਾ ਲਹਾਇਆ।
ਹਾਂਜੀ।
ਨਾਲੇ ਤਾਂ ਉਹਨੇ ਕੁਕਰਮ ਕੀਤਾ, ਨਾਲੇ ਇਹਦਾ ਬਾਣਾ ਲਹਾਇਆ।
ਹਾਂਜੀ।
ਤੇ ਇਹ ਭਚੰਗੀ ਸਾਡੀ ਫੌਜ ਇਹ ਥੋੜੀ ਜਿਹੀ ਤੇਜ਼ ਸੀ, ਇਹ ਇਹਦੀ ਬਚਤ ਰਹਿ ਗਈ ਸਾਡੇ ਭਚੰਗੀ ਦੀ।
ਹਾਂਜੀ।
ਤੇ ਉਸ ਤੋਂ ਬਾਅਦ ਜਦੋਂ ਉੱਥੇ ਜਾ ਕੇ ਪਿੰਡ ਦੇ ਵਿੱਚ ਫਿਰ ਸਾਡੇ ਨਿਹੰਗ ਸਿੰਘਾਂ ਨੇ ਉਹਦਾ ਬਾਣਾ ਵਧਾਇਆ ਗ੍ਰੰਥੀ ਸਿੰਘ ਦਾ ਅਤੇ ਉਹਨਾਂ ਨੂੰ ਟਾਈਮ ਦਿੱਤਾ, ਅਲਟੀਮੇਟ ਦਿੱਤਾ ਦਸ ਦਿਨਾਂ ਦਾ ਵੀ ਦਸ ਦਿਨਾਂ ਤੱਕ ਜਾਂ ਤਾਂ ਉਹ ਦੂਜਾ ਬੰਦਾ ਤੂੰ ਪੇਸ਼ ਕਰ।
ਹਾਂਜੀ। ਹਾਂਜੀ।
ਤੇ ਉਹ ਜਦੋਂ ਉਹਨਾਂ ਤੋਂ ਨਹੀਂ ਪੇਸ਼ ਹੋਇਆ, ਸਾਡੇ ਸਿੰਘ ਜਾ ਕੇ ਕਿਤੇ ਉਹਨਾਂ ਨੂੰ ਰਾਸਤੇ 'ਚ ਉਹ ਮਿਲ ਗਿਆ, ਉਹ ਸਾਡੇ ਸਿੰਘ ਉਹਨਾਂ ਨੂੰ ਲੈ ਆਏ।
ਹਾਂਜੀ।
ਲਿਆ ਕੇ ਤੇ ਜਦੋਂ ਅੱਜ ਉਹਨਾਂ ਦੇ ਪਿੰਡ ਲੈ ਕੇ ਗਏ ਵੀ ਭਾਈ ਇਹ ਉੱਤਕ ਵਿਅਕਤੀ ਵੱਲੋਂ ਹੀ ਕੁਕਰਮ ਕੀਤਾ ਗਿਆ, ਤਾਂ ਪਿੰਡ ਦੇ ਕੁਝ ਮੂਦਵਾਰ ਬੰਦੇ ਨੇ, ਪੰਚਾਇਤ ਮੌਜੂਦਾ ਪੰਚਾਇਤ ਆ, ਤੇ ਪਹਿਲਾਂ ਤਾਂ ਮੈਂ ਇਹ ਦੱਸ ਦਵਾਂ ਸਰਕਾਰ ਨੂੰ, ਇਹ ਚੀਜ਼ ਦੱਸਦਾ ਸਰਕਾਰ ਨੂੰ ਵੀ ਤੁਸੀਂ ਪਹਿਲਾਂ ਤਾਂ ਇਹ ਦੱਸੋ ਵੀ ਨੁਮਾਇੰਦੇ ਚੁਣੇ ਕਿਹੜੇ।
ਹਾਂਜੀ। ਚੁੱਪ।
ਜ- ਸਰਪੰਚ ਹੈਗੀ ਉਹਦੇ ਘਰ ਦੀ ਤੇ ਫੈਸਲਾ ਕਰਨ ਲੱਗਿਆ ਉਹਦਾ ਮੁੰਡਾ, ਉਹਦੇ ਕੋਲੇ ਦੱਸੋ ਵੀ ਕੀ ਅਧਿਕਾਰ ਆ। ਅਸੀਂ ਸਰਕਾਰ ਨੂੰ ਨਹੀਂ ਨਹੀਂ ਬਾਬਾ ਜੀ, ਸਰਪੰਚ ਨੇ ਫੋਨ ਬੰਦ ਕੀਤਾ, ਉਹਦੀ ਮਾਂ ਸਰਪੰਚ ਹੈ ਤੇ ਉਹਦੇ ਮੁੰਡੇ ਨੇ ਫੈਸਲਾ ਕੀਤਾ।
ਸਰਪੰਚ ਨਹੀਂ ਹੈ ਸੀ, ਉਹਦਾ ਬੇਟਾ ਸੀ।
ਪਹਿਲਾਂ ਤਾਂ ਅਥਾਰਟੀ ਦੱਸੇ ਉਹਦੇ ਕੋਲੇ ਕੀ ਹੈ ਵੀ ਜਿਹੜਾ ਉਹ ਫੈਸਲਾ ਕਰ ਸਕਦਾ।
ਅੱਛਾ ਜੀ। ਹਾਂਜੀ।
ਜੇ ਉਹਦੇ ਕੋਲੇ ਅਥਾਰਟੀ ਆ, ਉਹ ਥਾਣੇ ਦੇ ਵਿੱਚ ਪੇਸ਼ ਕਰੇ, ਜਾਂ ਫਿਰ ਸਰਕਾਰ ਨੂੰ, ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਸਭ ਤੋਂ ਪਹਿਲਾਂ ਕੁਕਰਮ ਵਾਲਿਆਂ ਤੇ ਪਰਚਾ ਚਾਹੇ ਬਾਅਦ ਚੋਂ ਕੱਟ ਦਈਏ, ਸਭ ਤੋਂ ਪਹਿਲਾਂ ਉਹ ਜਾਲੀ ਬੰਦੇ ਤੇ ਪਰਚਾ ਕੱਟੀਏ ਜਿਹੜਾ ਫੈਸਲੇ ਕਰਦਾ ਪਿੰਡ 'ਚ, ਸਰਪੰਚ ਬਣਿਆ ਫਿਰਦਾ, ਜਾਲੀ ਸਰਪੰਚ ਫੈਸਲਾ ਕਰਦਾ।
ਹਾਂਜੀ। ਹਾਂਜੀ। ਹਾਂਜੀ।
ਤੇ ਦੂਜੀ ਗੱਲ, ਇਹਦਾ ਬਾਣਾ ਲਹਾਇਆ ਉਹ ਕੁਕਰਮ ਵਾਲੇ ਬੰਦੇ ਨੇ, ਫਿਰ ਉਹਦਾ ਬਾਣਾ ਫੌਜਾਂ ਨੇ ਲਾਇਆ ਤੇ ਅੰਮ੍ਰਿਤ ਇਹਦਾ ਭੰਗ ਕਰਵਾਇਆ ਗਿਆ ਤੇ ਡਾਂਗਾ ਮਾਰੀਆਂ ਗਈਆਂ ਇਹਨਾਂ ਦੇ।
ਹਾਂਜੀ। ਹਾਂਜੀ। ਅੰਮ੍ਰਿਤ ਭੰਗ ਕਰਾਇਆ ਇਹਦਾ ਮੁੰਡੇ ਦਾ ਜੀ।
ਤੇ ਉੱਤਰ ਡਾਂਗਾ ਇਹ
ਡਾਂਗਾ ਕਿਉਂ ਮਾਰੀਆਂ ਗਈਆਂ ਬੇਟਾ, ਤੁਹਾਡੇ ਡਾਂਗਾ ਕਿਉਂ ਮਾਰੀਆਂ ਗਈਆਂ?
ਬਾਬਾ ਜੀ, ਅਸੀਂ ਇਹ ਇਹ ਕਹਿ ਰਹੇ ਸੀ ਕੁਕਰਮ ਕਰੋ, ਅਸੀਂ ਫਿਰ ਮੰਨੀ ਨੀ। ਜਦੋਂ ਇਹ ਜਾਣ ਜਾਣ ਕੇ ਬਾਬਾ ਜੀ ਫਿਰ ਮੈਨੂੰ ਕਹਿ ਰਿਹਾ ਸੀਗਾ ਤੇ ਫਿਰ ਇਹ ਡਾਂਗਾ ਮਾਰੀ ਗਿਆ। ਅਸੀਂ ਅ, ਬ- ਅਸੀਂ ਮੈਂ ਕਿਹਾ ਮੇਰੀ ਲੱਤ ਤੇ ਆਪਰੇਸ਼ਨ ਹੋਇਆ।
ਲੱਤ ਟੁੱਟੀ ਇਹਦੀ, ਇਹਦਾ ਆਪਰੇਸ਼ਨ ਹੋਇਆ ਲੱਤ ਦਾ ਇੱਥੇ।
ਕਹਿੰਦਾ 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 ਕਿੱਥੇ, ਕਹਿੰਦਾ ਕਿੱਥੇ ਹੋਇਆ ਆਪਰੇਸ਼ਨ ਇਹ ਬ- ਫਿਰ ਕਹਿੰਦਾ ਪੁੱਤ ਦੱਸੀ ਕਿੱਥੇ ਆਪਰੇਸ਼ਨ ਹੋਇਆ?
ਅੱਛਾ ਜੀ।
ਕਹਿੰਦਾ ਮੁੱਦਾ ਪੈ ਜਾ। ਮੈਂ ਬਾਬਾ ਨਾਲੇ ਮੈਨੂੰ ਬੁਖਾਰ ਆ। ਕਹਿੰਦਾ ਬੁਖਾਰ ਤਾਂ ਲੈ ਜਾਊਗਾ, ਤੂੰ ਮੁੱਦਾ ਪੈ ਗਿਆ।
ਹਾਂਜੀ।
ਮੈਨੂੰ ਜਦੋਂ ਉਹਨੇ ਐ ਕਿਹਾ, ਫਿਰ ਮੈਂ ਬਾਬਾ ਜੀ ਹੁਣ ਇੰਨੇ ਬੰਦਿਆਂ 'ਚ ਤੁਸੀਂ ਵੀ ਦੱਸੋ ਕੀ ਕਰ ਸਕਦੇ ਹੋ? ਉਹਨੇ ਫਿਰ ਕੰਦਾਂ ਨੂੰ ਕੁੱਟਿਆ। ਅਸੀਂ ਅਸੀਂ ਰੇ- ਚੱਲੇ ਸੀਗੇ ਰਈਆ, ਰਈਆ ਕੋਲ, ਬਿਆਸ ਕੋਲ ਰਈਆ ਪਿੰਡ ਆ, ਉੱਥੋਂ ਚੱਲੇ ਤੇ ਧੂਰੀ ਆ ਕੇ ਉਤਰੇ। ਧੂਰੀ ਤੱਕ ਬਾਬਾ ਜੀ ਕੁੱਟਮਾਰ ਕਰਦੇ ਆਇਆ। ਜਦੋਂ ਅਸੀਂ ਰਾਹ 'ਚ ਸੌਂਦੇ ਵੀ ਸਾਨੂੰ ਥੱਪੜ ਮਾਰ ਕੇ ਠਾ ਲੈਂਦਾ ਸੀਗਾ ਤੇ ਮਤਲਬ ਉਹ ਕਰਦਾ ਸੀ ਕੁੱਟਮਾਰ। ਜਿਹੜੇ ਬੰਦੇ ਨੇ ਕਟਾਇਆ ਉਹਨੂੰ ਪੈਸੇ ਦੇ ਕੇ ਕਟਾਇਆ। ਉਹ ਜਿਹੜੇ ਬੰਦੇ ਨੇ ਸਾਨੂੰ ਕੁੱਟਿਆ ਉਹ ਮਸਤਾਨਾ ਪਹਿਰਾ ਉਹਦਾ ਥੋੜਾ ਜਿਹਾ।
ਕਰਮ ਕਰਨ ਵਾਸਤੇ ਹੀ ਕੁੱਟਿਆ ਗਿਆ।
ਹਾਂਜੀ। ਉਹ ਸਾਰੇ ਸੀਗੇ ਕੋ।
ਸਾਰੇ ਕਹਿੰਦੇ ਵੀ ਤੁਸੀਂ ਕੁਕਰਮ ਕਰੋ। ਦੇਖੋ ਜੀ, ਇਹ ਨਿਹੰਗ ਸਿੰਘ ਬੱਚੇ ਫੌਜ, ਭੁਜੰਗ ਫੌਜ, ਜੇ ਇਹ ਇਦਾਂ ਦੇ ਮਸੰਦ ਤੇ ਇਦਾਂ ਦੇ ਪਿੰਡ ਦੇ ਲੋਕ ਜਿਹੜੇ ਮੁੱਦਬਰ ਬਣੇ ਫਿਰਦੇ ਨੇ, ਇਹ ਜੇ ਕੁਕਰਮ ਵਾਲੇ ਬੰਦਿਆਂ ਦਾ ਸਾਥ ਦੇਣਗੇ ਤੇ ਫਿਰ ਜਿਹੜੀ ਸਾਡੀ ਨਿਹੰਗ ਸਿੰਘ ਭੁਜੰਗ ਫੌਜ ਆ ਬਾਬਾ ਜੀ, ਇਹਨਾਂ ਉੱਤੇ ਕੀ ਅਸਰ ਜਾਊ?
ਹਾਂਜੀ ਹਾਂਜੀ। ਹਾਂਜੀ। ਸਾਥ ਦੇਣ।
ਅਸੀਂ ਜਿਹੜੇ ਸਿੱਖੀ ਸਿਧਾਂਤ ਆ ਉਹਦੇ ਨਾਲ ਅਸੀਂ ਸੰਗਤ ਜੋੜਨੀ ਆ ਜਾਂ ਤੋੜਨੀ ਆ?
ਹਾਂਜੀ ਹਾਂਜੀ।
ਇਹ ਬੰਦਿਆਂ ਨੇ ਕੁਕਰਮ ਕੀਤਾ, ਨਕਲੀ ਸਰਪੰਚ ਫੈਸਲੇ ਕਰੀ ਜਾਂਦਾ।
ਹਾਂਜੀ ਹਾਂਜੀ। ਹਾਂਜੀ।
ਅਤੇ ਇਹਨਾਂ ਦੇ ਪਿੰਡ ਦੇ ਮੁੱਧਬਰ ਬੰਦਿਆਂ ਵੱਲੋਂ ਇੱਕ ਗੱਲ ਹੋਰ ਦੱਸਦਾ, ਸਾਡੇ ਕਿਸੇ ਵੀ ਨਿਹੰਗ ਸਿੰਘ ਕੋਲੇ ਜਿੰਨੀ ਫੌਜ ਖੜੀ ਆ, ਕਿਸੇ ਕੋਲੇ ਕੋਈ ਅਸਲਾ ਨਹੀਂ ਹੈਗਾ ਬਾਬਾ ਜੀ।
ਹਾਂਜੀ।
ਸਾਡੇ ਕੋਲੇ ਪੁਰਾਤਨ ਸ਼ਾਸਤਰ ਨੇ, ਪਰ ਇਹਨਾਂ ਦੀ ਪਿੰਡ ਦੀ ਪੰਚਾਇਤ ਵੱਲੋਂ ਲਾ ਲਓ ਜਾਂ ਕੋਈ ਸ਼ਰਾਰਤੀ ਅਨਸਰ ਮੁੱਧਬਰ ਬੰਦੇ ਜਿਹੜੇ ਆਏ ਸੀ, ਉਹਨਾਂ ਵੱਲੋਂ ਸਾਡੇ ਨਿਹੰਗ ਸਿੰਘ ਦੇ ਖਜ਼ਾਨੇ ਦੇ ਵਿੱਚ ਨਕਲੀ ਪਿਸਟਲ ਪਾਇਆ ਗਿਆ, ਜੋ ਕਿ ਪੰਚਾਇਤ ਦੀ ਮੌਜੂਦਗੀ ਦੇ ਵਿੱਚ ਆ ਅਤੇ ਸਾਰਾ ਪੰਚਾਇਤ ਦੀ ਮੌਜੂਦਗੀ, ਜਥੇਬੰਦੀਆਂ ਦੇ ਜਥੇਦਾਰ ਤੇ ਫੌਜ ਅੰਦਰ ਬੈਠੀ ਸੀ ਐਸਐਚਓ ਅਵਤਾਰ ਸਿੰਘ ਜੀ ਦੇ ਦਫ਼ਤਰ 'ਚ।
ਹਾਂਜੀ। ਹਾਂਜੀ। ਅੱਛਾ ਜੀ।
ਐਸਐਚਓ ਅਵਤਾਰ ਸਿੰਘ ਨੇ ਦਫ਼ਤਰ ਦੇ ਵਿੱਚ ਸਾਨੂੰ ਇੱਕ ਪਿਸਟਲ ਕੱਢ ਕੇ ਦਿਖਾਇਆ ਵੀ ਇਹ ਤੁਹਾਡੀ ਫੌਜਾਂ ਦਾ ਸੀ।
ਹਾਂਜੀ।
ਬਗੈਲ ਕਿ ਸਾਡੇ ਕੋਲੇ ਕੋਈ ਸ਼ਾਸਤਰ ਨਹੀਂ ਹੈਗਾ। ਸਾਡੇ ਕੋਲੇ ਜਿਹੜੇ ਸ਼ਾਸਤਰ ਨੇ ਉਹ ਲਾਇਸੈਂਸ ਨੇ, ਇਹਨਾਂ ਦੇ ਵੀ ਲਾਇਸੈਂਸ ਬਣਦੇ ਨੇ, ਕੋਈ ਹਥਿਆਰ ਨਹੀਂ ਹੈਗਾ ਸਾਡੇ ਕੋਲੇ ਨਜਾਇਜ਼। ਇਹ ਜਾਲੀ ਪੰਚਾਇਤ ਹੈ, ਜਾਲੀ ਇਹ ਪਰਚਾ ਪਵਾਉਣ ਨੂੰ ਫਿਰਦੇ ਨੇ। ਤੇ ਸਾਡੇ ਤਿੰਨ ਨਿਹੰਗ ਸਿੰਘਾਂ ਦਾ ਹਾਲ ਤੱਕ ਪਤਾ ਨਹੀਂ ਲੱਗਿਆ, ਜੋ ਕਿ ਪਿੰਡ ਦੇ ਮੁੱਧਬਰ ਬੰਦਿਆਂ ਨੂੰ ਪਤਾ ਵੀ ਉਹ ਕਿੱਥੇ ਨੇ। ਕਹੀਆਂ ਨਾਲ, ਰਾੜਾਂ ਨਾਲ ਅਤੇ ਡਾਂਗਾਂ ਨਾਲ ਹਮਲਾ ਕੀਤਾ ਗਿਆ। ਸਾਡੇ ਬੜੇ ਸਤਿਕਾਰਯੋਗ ਹਮਲਾ, ਅਸੀਂ ਨਾਮ ਲਿਖਾ ਦਿੱਤਾ।
ਹਮਲਾ ਕਿਹਨੇ ਕਿਹਨੇ ਕੀਤਾ ਗਿਆ ਜੀ? ਅੱਛਾ ਜੀ।
ਉੱਥੇ ਇੱਕ ਵਿਅਕਤੀ ਦਾ ਇੱਕ ਵਿਅਕਤੀ ਦਾ ਮੈਂ ਨਾਮ ਦੱਸਦਾ, ਉਹ ਕਿਹਨੇ ਫਰਲਾ ਫਰਲਾ ਵਧਾਇਆ ਸਿੰਘ ਨੇ, ਗੋਰਾ ਗੋਰਾ ਤੇ ਉਹਦਾ ਨਾਮ ਗੋਰਖਾ, ਹੋਰ ਕੀ ਨਾਮ ਉਹਦਾ? ਗੋਰਖਾ, ਗੁਰਮੁਖ ਸਿੰਘ।
ਗੁਰਮੁਖ ਸਿੰਘ, ਹਾਂਜੀ।
ਉਹਨੇ ਇਹ ਬਹੁਤ ਕਾਨੂੰਨੀ ਹਰਕਤ ਕੀਤੀ। ਉਹਦੇ ਨਾਲ ਤੀਹ ਚਾਲੀ ਵਿਅਕਤੀ ਅਣਪਛਾਤੇ ਵੀ ਉਹਨੇ ਬਾਹਰੋਂ ਬੁਲਾਏ ਹੋਏ ਸੀ। ਜੋ ਇਹ ਸਾਰੀ ਘਟਨਾ ਨੂੰ ਅੰਜਾਮ ਉਹ ਮੈਨੂੰ ਲੱਗਦਾ ਪੰਚਾਇਤ ਦਾ ਮੈਂਬਰ ਹੈ, ਉਹਨੇ ਕਰਵਾਇਆ ਇਹ।
ਹਾਂਜੀ।
ਤੇ ਜਦੋਂ ਇੱਥੇ ਸਾਰੇ ਬਰਲਾਪ ਦਾ ਪਤਾ ਸਾਨੂੰ ਪਤਾ ਲੱਗਿਆ, ਸਾਡੇ ਕੋਲੇ ਕਾਲਾਂ ਗਈਆਂ, ਮੈਸੇਜ ਗਏ, ਤਾਂ ਸਾਰੇ ਹੀ ਨਿਹੰਗ ਸਿੰਘ ਜਥੇਬੰਦੀਆਂ ਫੌਜਾਂ ਇੱਥੇ ਇਕੱਤਰ ਹੋ ਕੇ ਪਹੁੰਚੀਆਂ। ਤੇ ਪਹਿਲਾਂ ਸਾਡੇ ਦੋ ਸਿੰਘ ਇੱਥੇ ਆ ਕੇ ਪਤਾ ਕਰਨ ਲੱਗੇ ਐਸਐਚਓ ਸਾਹਿਬ ਤੋਂ ਵੀ ਮਸਲਾ ਕੀ ਹੋਇਆ।
ਹਾਂਜੀ।
ਦੇਖੋ ਜੀ, ਕਿਸੇ ਦਾ ਵੀ ਕੋਈ ਕਤਲ ਹੋ ਜੇ, ਕੁਛ ਵੀ ਹੋ ਜੇ, ਬੰਦੇ ਮੁੱਦਬਰ ਆ ਕੇ ਪੁੱਛਦੇ ਹੁੰਦੇ ਨੇ ਵੀ ਭਾਈ ਸਾਡੇ ਬੰਦਿਆਂ ਤੋਂ ਕੀ ਗਲਤੀ ਹੋ ਗਈ।
ਹਾਂਜੀ।
ਇਹ ਥੋੜ੍ਹਾ ਜਿਹਾ ਗਲਤ ਤਰੀਕੇ ਨਾਲ ਬਿਹੇਵ ਕੀਤਾ ਗਿਆ। ਤੇ ਅਸੀਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹਾਂ ਤੇ ਸਰਕਾਰ ਦੇ ਕੰਨੀ ਗੱਲ ਕੱਢਣੀ ਚਾਹੁੰਦੇ ਹਾਂ ਵੀ ਅਸੀਂ ਦਰਖਾਸਤ ਦੇਤੀ, ਦੇਣ ਲੱਗੇ ਹਾਂ ਇਹਨਾਂ ਨੂੰ। ਅਸੀਂ ਇੱਕ ਮੁੱਖ ਮੰਤਰੀ ਨੂੰ ਕੱਢਾਂਗੇ ਲੈਟਰ, ਇੱਕ ਐਸਜੀਪੀਸੀ ਦੇ ਅ- ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ, ਉਹਨਾਂ ਨੂੰ ਵੀ ਅਸੀਂ ਲੈਟਰ ਕੱਢਣਾ।
ਹਾਂਜੀ। ਹਾਂਜੀ।
ਅਤੇ ਸਵੇਰੇ ਹੋ ਸਕਦਾ ਇੱਥੇ ਵੱਡੇ ਪੱਧਰ ਤੇ ਮੋਰਚਾ ਵੀ ਲਾਇਆ ਜਾਵੇ, ਰੋਡ ਬਲੋਕ ਵੀ ਕੀਤਾ ਜਾ ਸਕਦਾ, ਜਿਹਦੇ ਵਿੱਚ ਸਾਡੇ ਪੰਥ ਦੇ ਮਹਾਨ ਜੰਗੀ ਜਰਨੈਲ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਜੀ ਵੀ ਪਹੁੰਚਣਗੇ।
ਹੂੰ। ਉਹਨਾਂ ਦੀ ਨੌਲੇਜ 'ਚ ਵੀ ਇਹ ਮਸਲਾ?
ਸਾਰਾ ਮਸਲਾ ਉਹਨਾਂ ਦੀ ਨੌਲੇਜ 'ਚ ਹੈ।
ਆ ਗਿਆ।
ਸਾਡੇ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਕੁਲਵਿੰਦਰ ਸਿੰਘ ਜੀ ਛਿਆਨਵੇਂ ਕਰੋੜੀ, ਜਥੇਦਾਰ ਬਾਬਾ ਰਾਜਾ ਰਾਜ ਸਿੰਘ ਜੀ ਅਤੇ ਜਥੇਦਾਰ ਬਾਬਾ ਹਰੀ ਸਿੰਘ ਜੀ ਕਲਿਆਣਪੁਰ ਵਾਲੇ, ਜਥੇਦਾਰ ਬਾਬਾ ਹਰਪ੍ਰੀਤ ਸਿੰਘ ਜੀ ਕਪੂਰਥਲੇ ਵਾਲੇ, ਜਥੇਦਾਰ ਬਾਬਾ ਸ਼ਿੰਦਰ ਸਿੰਘ ਜੀ ਫਿਰੋਜ਼ਪੁਰ ਵਾਲੇ, ਵੀ ਜਿੰਨੇ ਵੀ ਸਾਡੇ ਨਿਹੰਗ ਸਿੰਘ ਜਥੇਬੰਦੀਆਂ ਦੇ ਜਥੇਦਾਰ ਬੇਅੰਤੀ ਫੌਜਾਂ ਲੈ ਕੇ ਇੱਥੇ ਪਹੁੰਚਣਗੇ।
ਹਾਂਜੀ।
ਸਾਰਿਆਂ ਨਾਲ ਰਾਬਤਾ ਹੋ ਚੁੱਕਿਆ।
ਹਾਂਜੀ।
ਅਤੇ ਹੁਣ ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਵੀ ਇਹਨਾਂ ਉੱਤੇ ਹੁਣੇ ਬਾਈ ਨੇਮ ਪਰਚਾ ਦਰਜ ਕੀਤਾ ਜਾਵੇ।
ਹਾਂਜੀ।
ਪਰਚੇ ਦਾ ਜਿਹੜਾ ਕੋਈ ਨਾਮ ਹੁੰਦਾ, ਨੰਬਰ ਵਾਈਜ਼ ਪਰਚਾ ਕੱਟਿਆ ਜਾਂਦਾ, ਉਹਦੀ ਸਾਨੂੰ ਲਿਸਟ ਦਾ ਨਾਮ ਨੰਬਰ ਲਿਖ ਕੇ ਦਿੱਤਾ ਜਾਵੇ।
ਹਾਂਜੀ। ਹਾਂਜੀ ਹਾਂਜੀ।
ਉਹਨਾਂ ਤੇ ਅਸੀਂ ਇੱਥੋਂ ਨਹੀਂ ਜਾਣ ਲੱਗੇ। ਅਤੇ ਉੱਤਕ ਵਿਅਕਤੀਆਂ ਉੱਤੇ ਸਾਡੇ ਬਾਣੇ ਨਾਲ ਖਿੱਚ ਧੂਹ ਕੀਤੀ, ਫਰਲਾ ਵਧਾਇਆ, ਨਿਹੰਗ ਸਿੰਘਾਂ ਦੇ ਬਾਣੇ ਵਧਾਏ, ਦੋ ਸੌ ਨੜਿਨਵੇਂ ਧਾਰਾ ਮੈਂ ਦੱਸ ਸਕਦਾ ਤੇ ਹੋਰ ਵੀ ਬਣਦੇ ਧਾਰਾ ਉਹਨਾਂ ਤੇ ਲਾ ਕੇ।
ਹਾਂਜੀ ਹਾਂਜੀ।
ਅਸੀਂ ਇਹ ਵੀ ਕਹਤਾ ਵੀ ਜਿਹੜੀਆਂ ਸਾਡੇ ਨਿਹੰਗ ਸਿੰਘਾਂ ਉੱਤੇ ਧਾਰਾ ਲੱਗਣਗੀਆਂ ਉਹ ਲਾਉਣ ਲਾਉਣ, ਸਾਨੂੰ ਕੋਈ ਉਹ ਨਹੀਂ ਹੈਗਾ, ਉਹ ਲਾ ਦੇਣ, ਸਾਨੂੰ ਕੋਈ ਸਾਨੂੰ ਕਿਸੇ ਆਏ ਦਾ ਦੁੱਖ ਨਹੀਂ ਹੈਗਾ, ਨਾ ਸਾਨੂੰ ਕਿਸੇ ਦਾ ਗਏ ਦਾ ਦੁੱਖ ਹੈਗਾ।
ਹਾਂਜੀ ਹਾਂਜੀ ਠੀਕ ਹੈ ਜੀ। ਹਾਂਜੀ ਹਾਂਜੀ।
ਕੋਈ ਗੱਲ ਨਹੀਂ, ਸਾਡੀਆਂ ਫੌਜਾਂ ਅੰਦਰ ਜਾਣਗੀਆਂ।
ਠੀਕ ਹੈ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ।
ਜੀ ਕੀ ਫਤਿਹ।
ਨੇ ਇੱਕ ਇਹਨਾਂ ਦੇ ਵੱਡੀ ਉਮਰ ਦਾ ਚਾਲੀ ਪੰਤਾਲੀ ਸਾਲ ਦਾ ਨਿਹੰਗ ਸਿੰਘ ਆ, ਕਿਸੇ ਹੋਰ ਜਥੇਬੰਦੀ ਦਾ, ਯਾਨੀ ਕਿ ਸਾਡੀਆਂ ਜਥੇਬੰਦੀਆਂ ਨਾਲ ਉਹ ਅਟੈਚ ਨਹੀਂ ਹੈ। ਇਹ ਬੱਚੇ ਸਾਡੇ ਨਾਲ ਅਟੈਚ ਨੇ।
ਹਾਂਜੀ।
ਇਹਨਾਂ ਨੂੰ ਉਹ ਬਾਬਾ ਜੀ ਬਾਣੇ ਦੇ ਝਾਂਸੇ ਦੇ ਵਿੱਚ ਆ ਜਾਓ, ਆਪਾਂ ਨੇ ਕਿਸੇ ਯਾਤਰਾ ਤੇ ਜਾ ਕੇ ਆਈਏ, ਲੈ ਕੇ ਗਿਆ ਸਿੰਘਾਂ ਨੂੰ। ਇਹਨਾਂ ਨਾਲ ਬਾਬਾ ਜੀ ਮਾੜਾ ਕਰਮ ਕੀਤਾ ਗਿਆ ਰੇਲ ਗੱਡੀ ਦੇ ਵਿੱਚ।
ਹਾਂਜੀ।
ਇਹ ਸਾਰੀਆਂ ਸੰਗਤਾਂ ਜਿਹੜੇ ਹੁਣ ਪ੍ਰਸ਼ਾਸਨ ਨਾਲ ਬੇਨਤੀ ਇਹ ਆ ਵੀ ਫਿਰ ਕਹਿ ਦਿੰਦੇ ਨੇ ਵੀ ਤੁਸੀਂ ਸਰਕਾਰਾਂ ਬਾਰੇ ਵੀ ਬੋਲ ਜਾਂਦੇ ਹੋ। ਝਾੜੂ ਦੀ ਸਰਕਾਰ ਆ, ਸਾਡੀ ਬਿਲਕੁਲ ਸੁਣਵਾਈ ਨਹੀਂ ਹੋ ਰਹੀ ਬਾਬਾ ਜੀ। ਅਸੀਂ ਪ੍ਰਸ਼ਾਸਨ ਨੂੰ ਮਿੰਨਤਾਂ ਕਰਕੇ ਹਟ ਕੇ, ਜਥੇਦਾਰ ਬੰਦੇ ਅੰਦਰ ਬੈਠੇ ਹੈਗੇ, ਐਡੀ ਕੋਈ ਸੁਣਵਾਈ ਨਹੀਂ ਹੋਈ ਇਹਨਾਂ ਦੀ।
ਹਾਂਜੀ।
ਇਹਨਾਂ ਨੂੰ ਸਾਰਿਆਂ ਨੂੰ ਗੁੱਸਾ ਵੀ ਕਿਉਂ ਅਸੀਂ ਬਾਬਾ ਜੀ ਜਾਣਾ ਹੀ ਹੈ, ਜਥੇਬੰਦੀ ਵੱਲੋਂ ਸਾਨੂੰ ਸਿੰਘਾਂ ਨੂੰ ਭੇਜਿਆ ਜਾਂਦਾ। ਤੇ ਅਸੀਂ ਜਦੋਂ ਪਹੁੰਚੇ ਤੇ ਉਦੋਂ ਸਾਨੂੰ ਇਹਨਾਂ ਨੇ ਇੱਕ ਵਾਰੀ ਤਾਂ ਭੱਜ ਕੇ ਪੈ ਗਏ ਵੀ ਹਾਂ ਬਾਈ ਕਿ ਤੁਸੀਂ ਆਏ ਹੋ, ਪੰਚਾਇਤ ਦਾ ਮਸਲਾ।
ਹਾਂਜੀ ਹਾਂਜੀ
ਪੰਚਾਇਤ ਦੇ ਸਾਡੇ ਸਾਹਮਣੇ ਜਿਹੜੇ ਬੰਦੇ ਸਰਪੰਚ ਬਣੇ, ਉਹਦੀ ਮਾਂ ਸਰਪੰਚ ਆ ਜਾਂ ਕਿ ਉਹਦੀ ਮਾਤਾ ਜੀ ਸਰਪੰਚ ਨੇ, ਉਹ ਬੰਦਾ ਆ ਕੇ ਸਾਡੇ ਤੇ ਸਰਪੰਚੀ ਕਰਕੇ ਗਿਆ ਥਾਣੇ ਦੇ ਵਿੱਚ ਐਸਐਚਓ ਦੀ ਮੌਜੂਦਗੀ ਦੇ ਵਿੱਚ। ਅਸੀਂ ਇਹ ਬੇਨਤੀ ਕਰਨਾ ਚਾਹੁੰਦਾ ਇਸ ਪ੍ਰਸ਼ਾਸਨ ਨੂੰ ਵੀ ਹੁਣ ਇਹ ਕੰਮ ਕਰਿਆ ਕਰੋਗੇ ਤੁਸੀਂ ਵੀ ਪੰਚਾਇਤ ਕਿਸੇ ਨੇ ਚੁਣ ਲਈ, ਸਰਪੰਚ ਕਿਤੇ ਫਿਰਦਾ ਤੇ ਮੁੰਡਾ ਆ ਕੇ ਫੈਸਲੇ ਕਰੂਗਾ। ਤੇ ਬਾਕੀ ਸਾਡੇ ਤਿੰਨ ਸਿੰਘ ਗਾਇਬ ਨੇ, ਉਹ ਪਿੰਡ ਨੂੰ ਬੇਨਤੀ ਆ, ਪ੍ਰਸ਼ਾਸਨ ਨੂੰ ਬੇਨਤੀ, ਜਲਦੀ ਜਲਦੀ ਹਾਜ਼ਰ ਕਰ ਦਿਓ ਸਿੰਘਾਂ ਨੂੰ ਸਾਡਿਆਂ ਨੂੰ। ਇਹ ਜਿੰਨੇ ਵੀ ਸਾਰੀ ਪੰਚਾਇਤ ਦੇ ਮਗਰ ਫੌਜ ਆਈ ਸੀ, ਪਹਿਲਾਂ ਅਸੀਂ ਇੱਥੇ ਆ ਕੇ ਵੇਖਿਆ ਮਾਹੌਲ ਵੀ ਬਹੁਤ ਜ਼ਿਆਦਾ ਪਿੰਡ ਇਹਨਾਂ ਨਾਲ ਸਾਥ ਦਿੰਦਾ, ਸ਼ਾਇਦ ਸਾਡੇ ਨਿਹੰਗ ਸਿੰਘਾਂ ਦੀ ਗਲਤੀ ਹੋਵੇ। ਤੇ ਜਦੋਂ ਅਸੀਂ ਆ ਕੇ ਵੇਖਿਆ ਮਾਈਆਂ ਬੀਬੀਆਂ ਸਾਰੀਆਂ ਸਾਡੇ ਨਾਲ ਖੜੀਆਂ। ਬਾਬਾ ਜੀ
ਹਾਂਜੀ ਹਾਂਜੀ ਮਾਤਾ, ਕੀ ਮਸਲਾ ਬਣਿਆ ਤੁਹਾਡਾ ਜੀ?
ਬਾਬਾ ਜੀ, ਅਸੀਂ ਪੰਜ ਸਿੰਘ ਛੇ ਸਿੰਘ ਬੁਲਾਏ ਵੀ ਅਸੀਂ ਫੈਸਲਾ ਕਰਾਂਗੇ, ਜਵਾਕਾਂ ਦਾ ਕੋਈ ਹੱਲ ਹੋਊਗਾ। ਦੋ ਚਾਰ ਦਿਨ ਪਹਿਲਾਂ ਵੀ ਆ ਕੇ ਗਏ ਨੇ ਸਿੰਘ,
ਹਾਂਜੀ ਹਾਂਜੀ
ਕਿੰਨੇ ਕੁ ਸਿੰਘ ਆਏ
ਦੋ ਸਿੰਘ ਆਏ ਤੇ ਪਹਿਲਾਂ, ਦੋ ਸਿੰਘ ਆਏ ਤੇ ਅਸੀਂ ਹੁਣ ਚਾਰ ਪੰਜ ਹੋਰ ਸਿੰਘ ਬੁਲਾ ਲਏ ਵੀ ਚੱਲ ਕੋਈ ਮਸਲਾ ਇਹਨਾਂ ਦਾ ਹੱਲ ਕਰਾਂਗੇ।
ਹਾਂਜੀ ਹਾਂਜੀ
ਬਾਣੇ ਦੀ ਗੱਲ ਆ ਨਾ,
ਹਾਂਜੀ ਹਾਂਜੀ
ਜਦੋਂ ਅਸੀਂ ਗਏ, ਅਸੀਂ ਉਧਰ ਇਕੱਠ ਕਰਿਆ ਵੀ ਮੈਂਬਰ ਸਰਪੰਚ ਬੁਲਾਓ ਤੁਸੀਂ, ਅਸੀਂ ਭਾਈ ਇਕੱਠ ਕਰਨਾ ਹੈਗਾ, ਵੀ ਅਸੀਂ ਇਕੱਠ ਕਰਕੇ ਤੁਹਾਨੂੰ ਵੀ ਅਸੀਂ ਮਸਲਾ ਹੱਲ ਕਰਨਾ।
ਹਾਂਜੀ ਹਾਂਜੀ
ਜਿਹੜਾ ਬੰਦਾ ਅਸੀਂ ਨੇ ਗਵਾਹੀ ਵਾਲਾ ਕਹਿੰਦੇ ਤੇ ਵੀ ਬੰਦੇ ਨੂੰ ਫੜੋ, ਅਸੀਂ ਉਹ ਗਵਾਹੀ ਵਾਲਾ ਬੰਦਾ ਅੰਮ੍ਰਿਤਸਰ ਤੋਂ ਫੜ ਕੇ ਲਿਆਂਦਾ।
ਤੁਸੀਂ ਆਪ ਫੜ ਕੇ ਲਿਆਂਦਾ ਜੀ ਇਹ?
ਹਾਂਜੀ, ਸਾਡੇ ਘਰਦਿਆਂ ਨੇ, ਘਰਦਿਆਂ ਨੇ ਹਾਂ ਤੋਂ ਫੜ ਲਿਆਂਦੇ।
ਹੂੰ ਹੂੰ
ਅਸੀਂ ਕਿਹਾ ਵੀ ਅਸੀਂ ਪੰਚਾਇਤ ਦੇ ਮੂਹਰੇ ਇਹ ਬੰਦਾ ਕਰਾਂਗੇ ਵੀ ਦੋਸ਼ੀ ਇਹ ਹੈਗੇ ਨੇ ਕਿ ਨਹੀਂ, ਕਿ ਸਾਡੇ ਜਵਾਕ ਨੇ ਇੱਕ ਉਹ ਦੋਸ਼ੀ ਹੈ ਵੀ ਅਸੀਂ ਫੜਾਵਾਂਗੇ, ਕਿਹਨੂੰ ਫੜਾਉਣਾ ਹੈ। ਚੱਲ ਬਾਬਾ ਜੀ, ਐਨੀ ਤਾਂ ਸਾਨੂੰ ਕੋਈ ਗੱਲ ਕਹਿਣ ਨਹੀਂ ਦਿੱਤੀ, ਸਾਨੂੰ ਉੱਥੇ ਸਾਡੇ ਜਵਾਕਾਂ ਨੂੰ ਬੈਠਣ ਨਹੀਂ ਦਿੱਤਾ, ਡਾਂਗਾ ਸੋਟੀਆਂ ਚੱਲ ਪਈਆਂ, ਬਾਬਾ ਜੀ ਦੇ ਡਾਂਗ ਮਾਰੀ।
ਅੱਛਾ ਜੀ। ਅੱਛਾ ਜੀ।
ਬਾਬਾ ਜੀ
ਕਿਸ ਮਸਲੇ ਤੇ ਕਿਉਂ ਮਾਰੀ ਡਾਂਗ ਜੀ ਉਹਨਾਂ ਨੇ?
ਬਾ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਨੇ ਬੰਦਾ ਉਹ ਫੜ ਲਿਆ ਗਵਾਹੀ ਵਾਲਾ, ਗਵਾਹੀ ਪੱਕੀ ਹੈ, ਇਹ ਹੁਣ ਦਬਣ ਦਬ ਆ ਸਾਨੂੰ ਦਬਾਉਣਗੇ, ਗਰੀਬ ਜਨਤਾ ਸਾਨੂੰ ਦਬਾਊਗੀ।
ਹਾਂਜੀ। ਹਾਂਜੀ, ਹੁਣ ਉਹ ਬੰਦਾ ਕਿੱਥੇ ਗਵਾਹੀ ਵਾਲਾ ਜੀ?
ਵੀ ਇਹ ਗਵਾਹੀ ਵਾਲਾ ਬੰਦਾ ਹੈਗਾ ਜੀ,
ਠੀਕ ਹੈ,
ਇੱਧਰ ਕਰੋ ਬਾਬਾ ਜੀ। ਹੁਣ ਤੁਹਾਨੂੰ ਅਸੀਂ
ਗਵਾਹੀ ਵਾਲਾ ਬੰਦਾ ਹੈਗਾ।
ਇੱਕ ਇੱਕ ਮਿੰਟ। ਹਾਂਜੀ, ਇੱਕ ਇੱਕ ਬਾਬਾ ਜੀ।
ਜਿਹੜੀ ਮੇਨ ਗੱਲ ਆ,
ਤਿੰਨ ਸਾਡੇ ਭਚੰਗੀ ਵਿਚਾਰੇ ਨਾਲ ਤੇ ਜਿਹੜੇ ਸਿੰਘ ਆਏ ਤੇ ਗਾਇਬ ਨੇ, ਪਿੰਡ ਤੋਂ ਲੈਣੇ ਨੇ ਅਸੀਂ ਨੇ।
ਹਾਂਜੀ ਹਾਂਜੀ।
ਹਾਂਜੀ
ਤੁਸੀਂ ਤੁਹਾਡੇ ਨਾਲੇ ਤੁਸੀਂ ਸਾਰੀਆਂ ਜਿਹੜੀਆਂ ਮਾਈਆਂ ਜੀ, ਤੁਹਾਡੀ ਕਿਹੜੇ ਪਿੰਡ ਤੋਂ ਤੁਸੀਂ?
ਹਾਂਜੀ, ਅਸੀਂ ਮੌਜੂਦ ਹਾਂ। ਬਾਬਾ ਜੀ ਦੀ ਬੇਅਦਬੀ ਕਰੀ ਹੈ, ਆਲੂ ਰੱਖਿਆ ਜੀ।
ਪਿੰਡ ਕਿਹੜਾ ਤੁਹਾਡਾ ਜੀ?
ਬਾਬਾ ਜੀ ਦੀ ਬੇਅਦਬੀ ਹੋ ਗਈ ਹੈ, ਦਮਾਲੇ ਦੀ ਬੇਅਦਬੀ ਕਰੀ ਹੈ, ਦਮਾਲਾ ਢਾਤਾ ਤੇ ਕੁੱਟ ਮਾਰ ਕਰੀ ਹੈ ਇੱਥੇ ਤੇ ਕਰ, ਇੱਥੇ ਤੇ ਕਰ।
ਸਾਰੀਆਂ ਆਲੂ ਵਰਖ ਦੀਆਂ ਨਿਹੰਗ ਸਿੰਘਾਂ ਦੀ ਜੀ?
ਹਾਂਜੀ, ਨਿਹੰਗ ਸਿੰਘਾਂ ਦੀ ਕਿਰਪਾਨਾਂ ਉਹਨਾਂ ਦੀਆਂ ਕਿਰਪਾਨਾਂ ਕੱਢ ਕੱਢ ਕੇ ਤੇ ਉਹਨਾਂ ਦੇ ਚਲਾਈਆਂ ਨੇ।
ਅਸੀਂ ਹੁਣ ਪ੍ਰਸ਼ਾਸਨ ਦੇ ਥਰੂ, ਤੁਹਾਡੇ ਕੈਮਰੇ ਥਰੂ ਬੇਨਤੀ ਕਰਦੇ ਆਂ ਅੰਦਰ ਪ੍ਰਸ਼ਾਸਨ ਨੂੰ ਵੀ ਜਿਹੜੇ ਬਾਣੇ ਨੇ ਤੁਸੀਂ ਹੱਥ ਪਵਾਇਆ, ਯਾਨੀ ਕਿ ਇਹਨਾਂ ਨੇ ਪਿੰਡ ਦਿਆਂ ਨੇ ਰਲ ਕੇ ਤੇ ਸਾਰਿਆਂ ਨੇ ਹਮਲਾ ਕੀਤਾ ਸੱਤ ਸਿੰਘਾਂ ਤੇ।
ਬਾਬਾ ਜੀ,
ਜਿਹੜੇ ਸੱਤ ਸਿੰਘ ਇਹਨਾਂ ਦੇ ਘਰੇ ਫੈਸਲਾ ਕਰਨ ਗਏ ਸੀ, ਉਹਨਾਂ ਨੂੰ ਵੀ ਇਹਨਾਂ ਨੇ ਖਾੜਕੂ ਰੂਪ ਚ ਦੇਖਿਆ ਵੀ ਇਹ ਤਲਵਾਰਾਂ ਲੈ ਕੇ ਆਏ ਨੇ।
ਹਾਂਜੀ,
ਉਸ ਉਲਟਾ ਉਹਦੇ ਝੋਲੇ ਦੇ ਵਿੱਚ ਇੱਕ ਨਕਲੀ ਪਿਸਤੌਲ ਪਿਸਟਲ ਪਾਇਆ ਗਿਆ ਨਿਹੰਗ ਸਿੰਘ ਦੇ, ਉਹ ਅੰਦਰ ਪਿਆ। ਕਹਿੰਦੇ ਵੀ ਤੁਹਾਡੇ ਨਿਹੰਗ ਸਿੰਘ ਕੋਲੋਂ ਅਸਲਾ ਨਿਕਲਿਆ। ਦੱਸੋ ਬਾਬਾ ਜੀ, ਸਾਡੇ ਕੋਲੇ ਆਹ ਸ਼ਸਤਰ ਜਿਹੜੇ ਬਣਾਏ ਹੋਏ ਨੇ ਮਹਾਰਾਜ ਨੇ, ਇਹੀ ਪੁਰਾਤਨ ਸ਼ਸਤਰ ਸਾਡੇ ਨਾਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੋਂ ਚੱਲਦੇ ਤੁਰੇ ਆਉਂਦੇ, ਗੁਰੂ ਨਾਨਕ ਪਾਤਸ਼ਾਹ ਤੋਂ ਇਦਾਂ ਹੀ ਰਹਿਣਾ ਨੀਲਾ ਬਾਣਾ। ਇਸ ਕਰਕੇ ਬਾਣੇ ਨੂੰ ਹੱਥ ਪਾਇਆ ਪਾਇਆ ਗਿਆ, ਮਹਾਕਾਲ ਦਾ ਫਰਲਾ ਵਧਾਇਆ ਗਿਆ। ਮੇਰੀਆਂ ਜਥੇਬੰਦੀਆਂ ਨੂੰ ਵੀ ਬੇਨਤੀ ਹੈ, ਜਿੱਥੋਂ ਤੱਕ ਵੀਡੀਓ ਪਹੁੰਚ ਰਹੀ ਹੈ, ਕਿ ਆਪਾਂ ਜਲਦੀ ਤੋਂ ਜਲਦੀ ਇੱਥੇ ਪਹੁੰਚ ਗਏ।
ਬਾਬਾ ਜੀ, ਸਜ਼ਾ ਮਿਲਣੀ ਚਾਹੀਦੀ ਹੈ ਵੱਧ ਤੋਂ ਵੱਧ।
ਆਪਾਂ ਪਹਿਲਾਂ ਬਾਣੇ ਦਾ ਇਨਸਾਫ, ਫਿਰ ਬੱਚੇ ਦਾ ਇਨਸਾਫ, ਇਹਨਾਂ ਨੂੰ ਸਾਰਿਆਂ ਨੂੰ ਅੰਦਰ ਤੁੰਨਣਾ।
ਹਾਂਜੀ ਹਾਂਜੀ
ਜਿਹੜੇ ਬੰਦੇ ਅੱਜ ਇੱਥੇ ਪਿੰਡ ਦਾ ਇੱਕ ਸਾਬਕਾ ਕੋਈ ਮੈਂਬਰ ਹੈ, ਉਹਨੇ ਆ ਕੇ ਸਾਡੇ ਬੱਚੇ ਨੂੰ ਦਬਕਾਉਣ ਦੀ ਕੋਸ਼ਿਸ਼ ਕੀਤੀ ਵੀ ਤੂੰ ਏਦਾਂ ਹੀ ਝੂਠ ਮਾਰੀ ਜਾਂਦਾ, ਉਹ ਬੱਚਾ ਹਾਜ਼ਰ ਖੜਾ ਤੇ ਪ੍ਰਸ਼ਾਸਨ ਦੇ ਸਾਹਮਣੇ ਬਿਲਕੁਲ ਸਾਰੇ ਪਿੰਡ ਨੇ ਬੇਨਤੀ ਕੀਤੀ ਤੇ ਮੇਰਾ ਮਨ ਖੁਸ਼ ਹੋ ਗਿਆ ਵੀ ਅਸੀਂ ਪਹਿਲਾਂ ਇਕੱਲੇ ਨਿਹੰਗ ਸਿੰਘਾਂ ਦੀ ਟੀਮ ਲੈ ਕੇ ਆਏ ਸੀ ਵੀ ਸ਼ਾਇਦ ਇਹ ਸਾਰਾ ਪਿੰਡ ਇਹਨਾਂ ਨਾਲ ਹੀ ਖਲੋਤਾ।
ਗਵਾਹੀ ਵਾਲਾ ਬੰਦਾ ਵੀ ਹਾਜ਼ਰ ਹੈ। ਹਾਂਜੀ।
ਜਦੋਂ ਅਸੀਂ ਥਾਣੇ ਚੋਂ ਬਾਹਰ ਆਏ, ਮਾਹੀਆਂ ਨੇ ਦੱਸਿਆ, ਬਾਬਾ ਜੀ ਅਸੀਂ ਤੁਹਾਡੇ ਹੱਕ ਦੇ ਵਿੱਚ ਆਏ, ਬੱਚੇ ਨਾਲ ਜ਼ਰੂਰ ਧੱਕਾ ਹੋਇਆ। ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਵੀਰ ਜੀ, ਸਾਡਾ ਇਹ ਛੇਤੀ ਤੋਂ ਛੇਤੀ ਪਰਚਾ ਦਰਜ ਕੀਤਾ ਜਾਵੇ ਤੇ ਅਸੀਂ ਆਪਦੇ ਘਰਾਂ ਨੂੰ ਜਾਈਏ।
ਠੀਕ ਆ।
ਨਹੀਂ ਅਸੀਂ ਜਾਵਾਂਗੇ ਨਹੀਂ, ਰੋਡ ਜਾਮ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ। ਹਾਂਜੀ ਸਰ, ਜਿਹੜਾ ਮਸਲਾ ਆਲੂ ਅਰਖ ਦਾ ਹੋਇਆ, ਇੱਕ ਬੱਚੇ ਨਾਲ ਗਲਤ ਕੰਮ ਹੋਣ ਦੀ ਜਿਹੜੀ ਗੱਲ ਹੋਈ ਹੈ ਤੇ ਇੱਕ ਉੱਥੇ ਝਗੜਾ ਵੀ ਹੋਇਆ ਨਿਹੰਗ ਸਿੰਘ ਜਥੇਬੰਦੀਆਂ ਦਾ ਤੇ ਪਿੰਡ ਦੇ ਲੋਕਾਂ ਦਾ ਜੀ, ਕੀ ਮਸਲਾ ਜੀ ਇਹ, ਕੀ ਮੈਟਰ?
ਦੇਖੋ, ਜਿਹੜੇ ਮ- ਬੱਚੇ ਵਾਲੀ ਗੱਲ ਹੀ ਕਹਿੰਦੇ, ਕੁੱਟਮਾਰ ਵਾਲੀ ਜਿਹੜੀ ਗੱਲ ਹੈਗੀ ਹੈ ਜਾਂ ਕੋਈ ਗਲਤ ਫਹਿਮੀ ਵਾਲੀ ਗੱਲ ਹੈਗੀ ਆ, ਇਹ ਸਾਡੇ ਇੱਥੇ ਇਹ ਅੰਮ੍ਰਿਤਸਰ ਦਾ ਮੈਟਰ ਹੈ ਜੀ, ਇਹ ਅੰਮ੍ਰਿਤਸਰ ਤੀਹ ਤਰੀਕ ਦਾ, ਠੀਕ ਹੈ ਨਾ?
ਹਾਂਜੀ ਹਾਂਜੀ
ਇਹ ਸਾਡੇ ਨਾਲ ਇਸ ਨਾਲ ਕੋਈ ਰਿਲੇਟਡ ਸਾਡਾ ਮੈਟਰ ਨਹੀਂ ਹੈਗਾ, ਠੀਕ ਹੈ ਨਾ? ਰਹੀ ਗੱਲ ਨਾ ਕੋਈ ਸਾਡੇ ਕੋਲ ਇਸ ਸੰਬੰਧੀ ਕੋਈ ਇਤਲਾਹ, ਜਿਹੜਾ ਅੱਜ ਆਪ 'ਚ ਕੋਈ ਜਥੇਬੰਦੀਆਂ, ਬਾਹਰਲੇ ਜਥੇਬੰਦੀਆਂ ਪਿੰਡ ਦੇ ਵਿੱਚ ਆਈਆਂ ਨੇਗੀਆਂ, ਉਸ ਸੰਬੰਧੀ ਪੰਚਾਇਤ ਨੇ ਦੋ ਸਾਨੂੰ ਬਾਰਾਂ ਇੱਕ ਵਜੇ ਫੋਨ ਕੀਤਾ ਸੀ ਵੀ ਬਾਹਰੋਂ ਜਥੇਬੰਦੀਆਂ ਕੋਈ ਜਾ ਕੇ ਸਾਡਾ ਪਿੰਡ ਦਾ ਮਾਹੌਲ ਖਰਾਬ ਕਰ ਰਹੇ ਨੇ।
ਹਾਂਜੀ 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 ਹਾਂਜੀ
ਉਸ ਸੰਬੰਧੀ ਅਸੀਂ ਮੌਕੇ 'ਤੇ ਗਏ ਸੀਗੇ, ਠੀਕ ਹੈ। ਜੋ ਸਾਨੂੰ ਲ- ਲੱਗਿਆ ਅਸੀਂ ਸ਼ਾਸਤਰ, ਉਹ ਹੁਣ ਜਥੇਬੰਦੀਆਂ ਕਹਿੰਦੇ ਵੀ ਸਾਡੇ ਬੰਦੇ ਕੁੱਟਮਾਰ ਹੋਈ ਆ। ਉਸ ਸੰਬੰਧੀ ਸਾਡੇ ਕੋਲ ਹਾਲੇ ਤੱਕ ਕੋਈ ਮੈਡੀਕਲ ਰੁਕਾ ਨਹੀਂ ਆਇਆ ਹੈਗਾ, ਠੀਕ ਹੈ।
ਹਾਂਜੀ ਹਾਂਜੀ ਹਾਂਜੀ
ਜੋ ਬ- ਜੋ ਮੈਡੀਕਲ ਰੁਕਾ ਆਊਗਾ ਜਾਂ ਪਿੰਡ ਦੇ ਜਿ ਨੇ ਪੜਤਾਲ ਕਰਕੇ ਜੋ ਜੈਸੀ ਸੂਰਤ ਵੈਸੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਠੀਕ ਹੈ ਸਰ।